ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੇ ਵਿਸ਼ੇ ਵਿੱਚ ਗੱਲ ਕਰਨੀ ਹੈ ਕਿ ਜੋ ਪ੍ਰਸ਼ਾਦ ਦਾ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਭੋਗ ਲਗਾਉਂਦੀਆਂ ਹੈ, ਸੋ ਉਸ ਪ੍ਰਸ਼ਾਦ ਦੀ ਵਰਤੋਂ ਸਹੀ ਤਰੀਕਾ ਕੀ ਹੈ। ਸੋ ਪ੍ਰਸ਼ਾਦ ਭੋਗ ਲੱਗਣ ਤੋਂ ਬਾਅਦ ਉਹਦੀ ਵਰਤੋਂ ਕਿਵੇਂ ਕਰਨੀ ਚਾਹੀਦੀ ਅਤੇ ਕਿਹਨਾਂ ਨੂੰ ਕਰਨੀ ਚਾਹੀਦੀ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਅਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਅਤੇ ਨਾਲ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਕਿ ਜੇਕਰ ਤੁਸੀਂ ਘੰਟੀ ਦਾ ਬਟਨ ਦਬਾਉਂਦੇ ਹੋ ਤਾਂ ਇਹਦੇ ਨਾਲ ਵੀਡੀਓ ਦਾ ਤੁਹਾਨੂੰ ਮੈਸੇਜ ਹਰ ਰੋਜ਼ ਮਿਲਦਾ ਰਹੇਗਾ ਜਦੋਂ ਵੀ ਵੀਡੀਓ ਅਸੀਂ ਅਪਲੋਡ ਕਰਾਂਗੇ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਪੂਰੀਆਂ ਜ਼ਰੂਰ ਸੁਣਿਆ ਕਰੋ। ਇਹ ਸਵਾਲ ਕਿਸੇ ਇੱਕ ਦਾ ਨਹੀਂ ਹੁੰਦਾ, ਹਰ ਇੱਕ ਦੇ ਨਾਲ ਜੁੜਿਆ ਹੁੰਦਾ। ਤੁਹਾਨੂੰ ਬਿਨਾਂ ਪੁੱਛਿਆ ਹੀ ਸਵਾਲਾਂ ਦੇ ਜਵਾਬ ਮਿਲ ਸਕਦੇ ਨੇ ਜੀ, ਜੇਕਰ ਪੂਰੀ ਵੀਡੀਓ ਸੁਣਦੇ ਹੋ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਹਾਂ। ਸੋ ਇੱਥੇ ਇੱਕ ਸਵਾਲ ਕੀਤਾ ਗਿਆ ਹੈ ਜੀ, ਇਹ ਲਿਖਦੇ ਨੇ ਕਿ ਭੁੱਜੇ ਹੋਏ ਚਣਿਆਂ ਦਾ ਹੀ ਭੋਗ ਲਗਾਉਣਾ ਹੈ ਕੱਕੀ ਘੋੜੀ ਨੂੰ, ਜਾਂ ਫਿਰ ਰਾਤ ਨੂੰ ਕਣਕ ਨੂੰ ਭਿਉਂ ਕੇ ਸਵੇਰ ਨੂੰ ਸ਼ੱਕਰ ਪਾ ਕੇ ਕੀ ਕੱਕੀ ਘੋੜੀ ਨੂੰ ਭੋਗ ਲਗਾ ਸਕਦੇ ਹਾਂ? ਸੋ ਕਹਿੰਦੇ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ, ਸੋ ਚੰਗੀ ਤਰ੍ਹਾਂ ਦੱਸਿਆ ਕਰੋ। ਸੋ ਕੋਸ਼ਿਸ਼ ਹੁੰਦੀ ਹੈ ਕਿ ਗੱਲ ਚੰਗੀ ਤਰ੍ਹਾਂ ਦੱਸੀ ਜਾਵੇ, ਪਰ ਕੋਈ ਨਾ ਕੋਈ ਗੱਲ ਰਹਿ ਹੀ ਜਾਂਦੀ ਹੈ ਜੀ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਅਸੀਂ। ਸੋ ਦੇਖੋ ਜੀ, ਇਹ ਤੁਹਾਡੀ ਸ਼ਰਧਾ ਹੈ, ਸ਼ਰਧਾ ਦੇ ਨਾਲ ਤੁਸੀਂ ਜੋ ਵੀ ਭੇਟ ਕਰਦੇ ਹੋ ਆਪਣੇ ਗੁਰੂ ਪੀਰ ਨੂੰ, ਉਹ ਮਨਜ਼ੂਰ ਕਰ ਲੈਂਦੇ ਨੇ। ਸੋ ਉਹਨਾਂ ਨੇ ਤੁਹਾਡੇ ਮਨ ਦੀ ਭਾਵਨਾ ਦੇਖਣੀ ਹੈ। ਸੋ ਬਾਕੀ ਇੱਥੇ ਜੋ ਗੱਲ ਚਣਿਆਂ ਦੇ ਪ੍ਰਸ਼ਾਦ ਦੀ ਕੀਤੀ ਗਈ ਆ, ਅਤੇ ਉਹ ਭੁੱਜੇ ਹੋਏ ਚਣੇ ਤੁਸੀਂ ਲਿਆ ਕੇ ਕੱਕੀ ਘੋੜੀ ਦੇ ਨਾਮ ਦੇ ਰੱਖ ਸਕਦੇ ਹੋ ਦਰਬਾਰ ਦੇ ਵਿੱਚ ਅਰਦਾਸ ਬੇਨਤੀ ਕਰਕੇ, ਅਤੇ ਕੁਛ ਪ੍ਰਸ਼ਾਦ ਦੀ ਤਰ੍ਹਾਂ ਘਰ ਦੇ ਮੈਂਬਰਾਂ ਦੇ ਵਿੱਚ ਵੰਡ ਦਿਓ, ਵੰਡ ਕੇ ਛਕ ਲਓ ਜੀ। ਸੋ ਜੇਕਰ ਕਿਸੇ ਨੂੰ ਦੇ ਸਕਦੇ ਹੋ ਜਾਂ ਬਾਹਰ ਕਿਤੇ ਕਰਮ ਕਰਨ ਜਾਂਦੇ ਹੋ, ਉੱਥੇ ਤਾਂ ਫਿਰ ਸੰਗਤ ਹੁੰਦੀ ਹੈ, ਜਿੰਨਾ ਪ੍ਰਸ਼ਾਦ ਵੰਡੋਗੇ ਚੰਗਾ ਹੀ ਹੁੰਦਾ ਹੈ ਜੀ। ਸੋ ਬਾਕੀ ਆਪਾਂ ਇੱਥੇ ਇਹਨਾਂ ਨੇ ਇਹ ਵੀ ਸਵਾਲ ਕੀਤਾ ਹੈ ਕਿ ਉਹ ਪ੍ਰਸ਼ਾਦ ਦਾ ਕਰਨਾ ਕੀ ਹੈ ਬਾਅਦ ਵਿੱਚ। ਸੋ ਇਹਦੇ ਬਾਰੇ ਤਾਂ ਆਪਾਂ ਅੱਜ ਵਿਸ਼ੇ ਵਿੱਚ ਹੀ ਗੱਲ ਕਰਾਂਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜਦੋਂ ਮੈਂ ਕਵਾਲੀ ਸੁਣਦੀ ਹਾਂ ਤੇ ਮੇਰਾ ਮਨ ਬਹੁਤ ਖੁਸ਼ ਹੁੰਦਾ ਹੈ, ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਸੋ ਕਹਿੰਦੇ ਕਿ ਦਿਲ ਕਰਦਾ ਹੈ ਕਿ ਮੈਂ ਭੰਗੜਾ ਪਾਵਾਂ, ਸੋ ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਜਦੋਂ ਅਸੀਂ ਆਪਣੇ ਮੁਰਸ਼ਿਦ ਨੂੰ ਦਿਲੋਂ ਪਿਆਰ ਕਰਨ ਲੱਗ ਪੈਂਦੇ ਹਾਂ, ਉਹਦੀ ਯਾਦ ਦੇ ਵਿੱਚ ਰੁੱਝੇ ਰਹਿੰਦੇ ਹਾਂ, ਤਾਂ ਫਿਰ ਮਨ ਬਾਗੋ ਬਾਗ ਹੋ ਜਾਂਦਾ ਹੈ। ਸੋ ਫਿਰ ਉਹਦੀ ਯਾਦ ਦੇ ਵਿੱਚ ਨੱਚਣਾ ਗਾਉਣਾ ਉਹ ਮਨ ਨੂੰ ਗੱਲਾਂ ਭਾਉਂਦੀਆਂ ਹੈ। ਸੋ ਉਹ ਦੁਨਿਆਵੀ ਦੁਨੀਆ ਤੋਂ ਕਾਫੀ ਦੂਰ ਇਨਸਾਨ ਆ ਜਾਂਦਾ, ਜਿਹੜਾ ਉਹਦੇ ਰੰਗ ਵਿੱਚ ਹੀ ਆਪਣੇ ਆਪ ਨੂੰ ਰੰਗਣਾ ਚਾਹੁੰਦਾ ਆ। ਅਤੇ ਇਹੋ ਜਿਹੀਆਂ ਰੂਹਾਂ ਵਿਰਲੀਆਂ ਹੀ ਹੁੰਦੀਆਂ ਨੇ ਜੀ। ਬਾਕੀ ਜਦੋਂ ਆਪਣੇ ਮਾਲਕ ਨੂੰ ਮਨਾਉਣਾ ਹੋਵੇ ਤਾਂ ਫਿਰ ਬਹੁਤੀ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ, ਨਾ ਦੁਨੀਆ ਦੀ ਪਰਵਾਹ ਕਰਨੀ ਚਾਹੀਦੀ। ਫਿਰ ਜੋ ਮਨ ਨੂੰ ਚੰਗਾ ਲੱਗਦਾ, ਉਹਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਓ, ਕਿਉਂਕਿ ਬਾਕੀ ਸਭ ਕੁਛ ਝੂਠ ਹੈ। ਇੱਕ ਮਰਨਾ ਸੱਚ ਹੈ ਅਤੇ ਦੂਸਰਾ ਪਰਮਾਤਮਾ ਦਾ ਨਾਮ ਸੱਚ ਹੈ। ਜਿੰਨਾ ਤੁਸੀਂ ਆਪਣੇ ਮਾਲਕ ਨੂੰ ਖੁਸ਼ ਕਰ ਲਓਗੇ, ਉਨੀ ਹੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ ਜੀ। ਸੋ ਬਾਕੀ ਰਿਸ਼ਤੇ ਨਾਤਿਆਂ ਨੂੰ ਮਨਾਉਂਦਾ ਮਨਾਉਂਦਾ ਇਨਸਾਨ ਆਪਣੀ ਜ਼ਿੰਦਗੀ ਪੂਰੀ ਕੱਢ ਲੈਂਦਾ ਆ, ਆਪਣੀ ਜਾਣੀ ਜ਼ਿੰਦਗੀ ਗਵਾ ਲੈਂਦਾ ਹੈ ਪੂਰੀ, ਪਰ ਰਿਸ਼ਤੇ ਨਾਤੇ ਫਿਰ ਵੀ ਨਹੀਂ ਮੰਨਦੇ। ਸੋ ਇਸ ਕਰਕੇ ਉਹ ਚੀਜ਼ ਨੂੰ ਮਨਾਉਣਾ ਸਿੱਖ ਲਓ ਅੱਜ ਤੋਂ, ਜਿਹੜੀ ਚੀਜ਼ ਦੀ ਤੁਹਾਡੀ ਜ਼ਿੰਦਗੀ ਵਿੱਚ ਅਹਿਮੀਅਤ ਹੈ। ਜਿਸ ਚੀਜ਼ ਦੀ, ਜਿਸ ਨਾਤੇ ਦੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਅਹਿਮੀਅਤ ਨਹੀਂ ਹੈ, ਸੋ ਉਹਨਾਂ ਮਗਰ ਭੱਜਣਾ ਛੱਡ ਕੇ ਆਪਣੇ ਮਾਲਕ ਨੂੰ ਰਾਜੀ ਕਰ ਲਓ, ਜਿਹਨੇ ਹਰ ਇੱਕ ਮੁਸ਼ਕਲ ਦੇ ਵਿੱਚ ਨਾਲ ਖੜ੍ਹਨਾ ਹੈ। ਚਾਹੇ ਪੂਰੀ ਦੁਨੀਆ ਇੱਕ ਪਾਸੇ ਹੋ ਜਾਵੇ, ਪਰ ਇਕੱਲਾ ਮਾਲਕ ਨਾਲ ਖੜ੍ਹਾ ਹੋਣਾ ਚਾਹੀਦਾ ਆ ਅਤੇ ਦੁਨੀਆ ਨੂੰ ਮਗਰ ਫਿਰ ਉਹ ਪਰਮਾਤਮਾ ਆਪ ਲਾ ਦਿੰਦਾ ਹੈ ਜੀ। ਸੋ ਇਸ ਕਰਕੇ ਇੱਥੇ ਅੱਜ ਦੇ ਵਿਸ਼ੇ ਵਿੱਚ ਵਾਰ-ਵਾਰ ਤੁਹਾਨੂੰ ਇਹ ਕਵਾਂਗੇ ਕਿ ਸੱਚਾਈ ਨੂੰ ਪਹਿਚਾਨੋ, ਬਾਕੀ ਇੱਧਰ ਉੱਧਰ ਦੀਆਂ ਗੱਲਾਂ ਨੂੰ ਇਗਨੋਰ ਹੀ ਕਰ ਦਿਓ ਤਾਂ ਚੰਗਾ ਹੈ। ਜੋ ਰਿਸ਼ਤਿਆਂ ਦੀ ਅੱਜ ਤੁਸੀਂ ਕਦਰ ਕਰ ਰਹੇ ਹੋ, ਨਿਭਾ ਰਹੇ ਹੋ, ਪਰੇਸ਼ਾਨੀਆਂ ਦੇ ਵਿੱਚ ਹੋ ਕੇ ਵੀ ਲਾਜ ਪਰਿਵਾਰ ਦੀ ਰੱਖਣ ਲਈ ਬਹੁਤ ਮੁਸ਼ਕਲਾਂ ਨੂੰ ਇਨਸਾਨ ਸਿਰ ਲੈਂਦਾ ਹੈ, ਬਹੁਤ ਪਰੇਸ਼ਾਨੀਆਂ ਨੂੰ ਮਨ ਵਿੱਚ ਰੱਖ ਕੇ ਹਰ ਇੱਕ ਨੂੰ ਖੁਸ਼ ਕਰਨ 'ਤੇ ਲੱਗਿਆ ਰਹਿੰਦਾ ਹੈ, ਜਿਹੜਾ ਇਨਸਾਨ ਦਿਲ ਦਾ ਸਾਫ਼ ਹੁੰਦਾ ਹੈ, ਪਰ ਆਖਿਰਕਾਰ ਉਹੀ ਰਿਸ਼ਤੇ ਧੋਖਾ ਦਿੰਦੇ ਨੇ। ਇਹ ਸੱਚਾਈ ਹੈ, ਇਹਨੂੰ ਜਿੰਨੀ ਜਲਦੀ ਪਹਿਚਾਨ ਲਓਗੇ ਉਨਾ ਹੀ ਤੁਹਾਡੇ ਲਈ ਸੌਖਾ ਹੋ ਜਾਵੇਗਾ, ਵਰਨਾ ਇਨਸਾਨ ਹੌਲੀ ਹੌਲੀ ਕਰਕੇ ਇੰਨੀ ਕੁ ਉਲਝਣ ਦੇ ਵਿੱਚ ਫਸ ਜਾਵੇਗਾ, ਚਾਹ ਕੇ ਵੀ ਨਹੀਂ ਨਿਕਲ ਸਕਦਾ। ਜੇਕਰ ਚਾਹੁੰਦੇ ਹੋ ਖੁਦ ਨੂੰ ਬਚਾਉਣਾ, ਕਿਉਂਕਿ ਇਹ ਵੀ ਇੱਕ ਸੱਚਾਈ ਹੈ ਕਿ ਨਾਲ ਕਿਸੇ ਨੇ ਕਿਸੇ ਦੇ ਨਹੀਂ ਜਾਣਾ, ਸੋ ਇਸ ਲਈ ਖੁਸ਼ ਆਪਣੇ ਮਾਲਕ ਨੂੰ ਕਰ ਲਓ, ਜਿਹਨੇ ਤੁਹਾਡੀ ਮੁਸ਼ਕਲ ਸਮੇਂ ਬਾਂਹ ਫੜਨੀ ਅਤੇ ਪਾਰ ਲਗਾਉਣਾ ਹੈ, ਗਵਾਹੀ ਭਰਨੀ ਆ ਜਿੱਥੇ ਕੋਈ ਆਪਣਾ ਨਹੀਂ ਹੋਣਾ। ਸੋ ਇਸ ਕਰਕੇ ਉਹ ਚੀਜ਼ ਨੂੰ ਮਨਾਉਣ ਦੀ ਕੋਸ਼ਿਸ਼ ਕਰੋ, ਨਾ ਹੀ ਕਿ ਰਿਸ਼ਤਿਆਂ ਮਗਰ ਆਪਣਾ ਜੀਵਨ ਗਾਲੋ। ਸੋ ਇਹ ਰਿਸ਼ਤੇ ਕਦੇ ਵੀ ਕਿਸੇ ਦੇ ਨਹੀਂ ਬਣਦੇ। ਸੋ ਇਹ ਕਦੇ ਨਾ ਕਦੇ ਮਾੜਾ ਤਾਂ ਕਹਿ ਹੀ ਜਾਂਦੇ ਆ। 100 'ਚੋਂ ਕਹਿੰਦੇ ਕਿ 99 ਵਾਰ ਜੇਕਰ ਇਨਸਾਨ ਕਿਸੇ ਦੇ ਕੰਮ ਆਉਂਦਾ ਹੈ ਅਤੇ ਇੱਕ ਵਾਰ ਮਨਾਹੀ ਕਰ ਦਿੰਦਾ ਤਾਂ ਉਹ ਇਨਸਾਨ ਸਭ ਤੋਂ ਮਾੜਾ ਮੰਨਿਆ ਜਾਂਦਾ। ਅਤੇ ਇਸ ਲਈ ਕੋਸ਼ਿਸ਼ ਕਰੋ ਪਰਮਾਤਮਾ ਲਈ ਤੁਸੀਂ ਇੱਕ ਕਰਮ ਚੰਗਾ ਕਰ ਦਿਓ ਅਤੇ ਉਹ ਪਰਮਾਤਮਾ ਨੇ ਹਮੇਸ਼ਾ ਤੁਹਾਡਾ ਸਾਥ ਦੇਣਾ। ਸੋ ਇਸ ਲਈ ਵੱਧ ਤੋਂ ਵੱਧ ਚੰਗਾ ਕਰਿਆ ਕਰੋ ਜੀ, ਕਿਉਂਕਿ ਇਹ ਜੀਵਨ ਆਪਾਂ ਕਿਸੇ ਲੇਖੇ ਲਾਈਏ ਅਤੇ ਕੁਝ ਕਮਾ ਖੱਟ ਕੇ ਇਸ ਦੁਨੀਆ ਤੋਂ ਜਾਈਏ, ਤਾਂ ਕਿ ਸਾਡਾ ਮਾਲਕ ਵੀ ਸਾਡੇ ਤੋਂ ਖੁਸ਼ ਹੋਵੇ ਕਿ ਜੇਕਰ ਇਹ ਇਨਸਾਨ ਧਰਤੀ 'ਤੇ ਗਿਆ, ਦੁਨੀਆ 'ਤੇ ਗਿਆ ਅਤੇ ਇਹਨੇ ਕੁਝ ਕਮਾਇਆ ਹੈ। ਸੋ ਬਾਕੀ ਤਾਂ ਸਾਰੀਆਂ ਕਮਾਈਆਂ ਸਾਡੀਆਂ ਇੱਥੇ ਹੀ ਰਹਿਣ ਵਾਲੀਆਂ ਨੇ।
ਅਸਲੀ ਕਮਾਈ ਉਹੀ ਹੈ ਜਿਹੜੀ ਅਸੀਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਦੇਣੀ ਤੇ ਨਾਮ ਸਿਮਰ ਲੈਣਾ। ਸੋ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਨਾ ਜੀ। ਜੋ ਹੰਢਾਇਆ ਹੈ, ਦੇਖਿਆ ਹੈ, ਉਹ ਤੁਹਾਡੇ ਨਾਲ ਅੱਜ ਸ਼ੇਅਰ ਕਰ ਰਹੇ ਹਾਂ। ਇਹ ਨਾ ਹੋਵੇ ਕਿ ਤੁਸੀਂ ਅੱਜ ਇਹ ਗੱਲਾਂ ਨੂੰ ਸੁਣਿਆ ਹੈ ਤੇ ਤੁਸੀਂ ਅਗਲੇ 10 ਸਾਲਾਂ ਬਾਅਦ ਇਹਨਾਂ ਗੱਲਾਂ 'ਤੇ ਅਮਲ ਕਰੋ, ਜਦ ਤੱਕ ਬਹੁਤ ਵਕਤ ਹੱਥੋਂ ਲੰਘ ਜਾਂਦਾ ਹੈ। ਕੋਸ਼ਿਸ਼ ਕਰੋ ਰਿਸ਼ਤਿਆਂ ਨੂੰ ਪਹਿਚਾਨਣ ਦੀ। ਜਿਹੜੇ ਰਿਸ਼ਤੇ ਵਾਰ-ਵਾਰ ਤੁਹਾਨੂੰ ਦੁੱਖ ਦੇ ਰਹੇ ਨੇ, ਉਹ ਰਿਸ਼ਤਿਆਂ ਤੋਂ ਦੂਰ ਹੀ ਹੋ ਜਾਓ। ਇੱਕੋ ਪਾਵਰ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ ਕਿ ਇੱਕ ਐਸੀ ਪਾਵਰ ਹੈ, ਐਸਾ ਦਰ ਹੈ ਜਿੱਥੇ ਮੈਨੂੰ ਪਨਾਹ ਮਿਲਣੀ ਆ, ਬਾਕੀ ਸਭ ਦਰ ਝੂਠੇ ਨੇ। ਅੱਜ ਮਦਦ ਕਰਨਗੇ ਤੇ ਕੱਲ੍ਹ ਮੂੰਹ 'ਤੇ ਹੀ ਮਿਹਣਾ ਮਾਰਨ ਨੂੰ ਤਿਆਰ ਰਹਿੰਦੇ ਨੇ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਕੇ ਦੇਖਣਾ। ਜਿਨ੍ਹਾਂ ਰਿਸ਼ਤਿਆਂ ਨੂੰ ਤੁਸੀਂ ਮਜ਼ਬੂਤ ਕਰਨ 'ਤੇ ਲੱਗੇ ਹੋ ਕਿ ਕਦੇ ਨਾ ਕਦੇ ਸੁਧਰਨਗੇ ਜੀ, ਉਹ ਰਿਸ਼ਤਿਆਂ ਨੂੰ ਜੇਕਰ ਤੁਸੀਂ ਛੱਡ ਦਿਓ ਤਾਂ ਹੀ ਚੰਗਾ ਹੈ, ਤਾਂ ਹੀ ਤੁਸੀਂ ਮਾਲਕ ਦੇ ਚਰਨਾਂ ਨਾਲ ਲੱਗ ਸਕਦੇ ਹੋ, ਵਰਨਾ ਮੋਹ ਦੇ ਵਿੱਚ ਪਿਆ ਹੀ ਇਨਸਾਨ ਆਪਣਾ ਜੀਵਨ ਵਿਅਰਥ ਕਰ ਲੈਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵਿਸ਼ਾ ਬਹੁਤ ਹੀ ਖਾਸ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜੋ ਵੀ ਪ੍ਰਸ਼ਾਦ ਦਾ ਭੋਗ ਲਗਾਉਂਦੇ ਹੋ, ਚਾਹੇ ਕੋਈ ਵੀ ਚੀਜ਼ ਹੈ, ਦਰਬਾਰ ਵਿੱਚ ਚੜਾਉਂਦੇ ਹੋ, ਤੇ ਉਹ ਚੀਜ਼ ਨੂੰ ਜੇਕਰ ਘਰ ਵਿੱਚ ਦਰਬਾਰ ਬਣਿਆ, ਆਪਾਂ ਉੱਥੇ ਗੱਲ ਕਰ ਰਹੇ ਹਾਂ, ਤੇ ਉਹ ਚੀਜ਼ ਦੀ ਵਰਤੋਂ ਕਿਹਨਾਂ ਨੂੰ ਕਰਨੀ ਚਾਹੀਦੀ ਆ ਤੇ ਕਿਵੇਂ ਕਰਨੀ ਹੈ। ਸੋ ਪਹਿਲੀ ਤਾਂ ਗੱਲ ਹੈ ਕਿ ਜੋ ਦਰਬਾਰ ਵਿੱਚ ਭੋਗ ਲਗਾਇਆ ਜਾਂਦਾ, ਜਿਹਦੇ ਤੁਸੀਂ ਗੋਟੇ ਦੀ ਅੱਗ ਬਣਾ ਕੇ ਉਹਦੇ ਉੱਤੇ ਉਹ ਪ੍ਰਸ਼ਾਦ ਦਾ ਧੂਫ ਪਾਉਂਦੇ ਹੋ, ਤਾਂ ਫਿਰ ਹਿੱਸਾ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ। ਫਿਰ ਤਾਂ ਵੈਸੇ ਹੀ ਸਮਝ ਲਓ ਕਿ ਭੋਗ ਲਗਾ ਦਿੱਤਾ ਹੈ ਤੇ ਬਾਕੀ ਪ੍ਰਸ਼ਾਦ ਘਰ ਦੇ ਮੈਂਬਰਾਂ ਦੇ ਵਿੱਚ ਵੰਡ ਲਿਆ ਜਾਵੇ। ਤੇ ਦੂਸਰੀ ਗੱਲ ਇਹ ਹੈ ਕਿ ਜੋ ਪ੍ਰਸ਼ਾਦ ਤੁਸੀਂ ਦਰਬਾਰ ਦੇ ਵਿੱਚ ਅਲੱਗ ਬਰਤਨਾਂ ਦੇ ਵਿੱਚ ਤੁਸੀਂ ਉਹਨਾਂ ਦੇ ਨਾਮ ਦਾ ਕੱਢ ਦਿੰਦੇ ਹੋ, ਆਪਣੇ ਮਾਲਕ ਮੁਰਸ਼ਿਦ ਦੇ ਨਾਮ ਦਾ, ਤੇ ਉਹ ਕੁਝ ਘੰਟਿਆਂ ਬਾਅਦ ਫਿਰ ਉਹ ਪ੍ਰਸ਼ਾਦ ਨੂੰ ਕਦੇ ਵੀ ਇਹ ਨਹੀਂ ਕਰਨਾ ਕਿ ਦਰਵੇਸ਼ ਨੂੰ ਪਾ ਦਈਏ ਜਾਂ ਬਾਹਰ ਬਨੇਰੇ 'ਤੇ ਕਾਵਾਂ ਨੂੰ, ਇਸ ਤਰ੍ਹਾਂ ਨਹੀਂ ਕਰਨਾ। ਉਹ ਪ੍ਰਸ਼ਾਦ ਨੂੰ ਖੁਦ ਖਾਣਾ ਹੈ ਜਿਹੜਾ ਇਨਸਾਨ ਸੇਵਾ ਕਰ ਰਿਹਾ। ਤੇ ਹੁਣ ਖਾਣਾ ਕਿਹਨਾਂ ਨੂੰ ਨਹੀਂ ਚਾਹੀਦਾ? ਜਿਹੜੇ ਨਸ਼ਾ ਕਰਨ ਵਾਲੇ ਨੇ। ਸੋ ਉਹਨਾਂ ਨੂੰ ਇਹ ਪ੍ਰਸ਼ਾਦ ਕਦੇ ਵੀ ਨਹੀਂ ਦੇਣਾ, ਭੁੱਲ ਕੇ ਵੀ ਨਹੀਂ, ਚਾਹੇ ਜਿੰਨਾ ਮਰਜ਼ੀ ਦੇਹ ਪਿਆਰ ਹੈ ਜੀ। ਉਹ ਪ੍ਰਸ਼ਾਦ ਨੂੰ ਖੁਦ ਖਾ ਲਓ, ਸੇਵਾ ਕਰਨ ਵਾਲਾ ਇਨਸਾਨ ਖਾ ਲਵੇ, ਉਹ ਵੱਖਰੀ ਗੱਲ ਆ। ਸੋ ਜਿਹੜਾ ਮੂਹਰੇ ਹੋ ਕੇ ਜ਼ਿਆਦਾ ਸੇਵਾ ਕਰਦਾ ਹੈ ਦਰਬਾਰ ਦੀ, ਸੋ ਉਹ ਇਨਸਾਨ ਖਾ ਸਕਦਾ ਹੈ। ਤੇ ਬਾਕੀ ਜੇ ਕਹੋ ਕਿ ਕੋਈ ਨਸ਼ਾ ਪੱਤਾ ਕਰਕੇ ਖਾ ਲਵੇ ਪ੍ਰਸ਼ਾਦ ਨੂੰ, ਤੇ ਇਸ ਤਰ੍ਹਾਂ ਦੀ ਗਲਤੀ ਨਾ ਕਰਨਾ, ਕਿਉਂਕਿ ਉਹ ਪਾਕ ਪਵਿੱਤਰ ਰੂਹਾਂ ਹੈ ਜੀ। ਸੋ ਉਹਨਾਂ ਦੇ ਨਾਮ 'ਤੇ ਕੀਤਾ ਹੋਇਆ ਕਰਮ ਅਤੇ ਉਹਨਾਂ ਗੱਲਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਜੀ। ਬਾਕੀ ਜੇਕਰ ਕਿਤੇ ਬਾਹਰ ਦਰਗਾਹ 'ਤੇ ਤੁਸੀਂ ਜਾਂਦੇ ਹੋ ਤਾਂ ਫਿਰ ਤੁਸੀਂ ਇੱਕ ਕਰਮ ਕਰਿਆ ਕਰੋ ਕਿ ਜੋ ਪ੍ਰਸ਼ਾਦ ਘਰੋਂ ਲੈ ਕੇ ਜਾਂਦੇ ਹੋ, ਉਹ ਪ੍ਰਸ਼ਾਦ ਉੱਥੇ ਹੀ ਸੰਗਤ ਵਿੱਚ ਵੰਡ ਦਿਓ ਤਾਂ ਬਹੁਤ ਚੰਗੀ ਗੱਲ ਹੈ। ਉਹ ਪ੍ਰਸ਼ਾਦ ਚੜ੍ਹਾਏ ਦਾ ਤਦ ਹੀ ਫਾਇਦਾ ਹੁੰਦਾ ਹੈ। ਅਤੇ ਬਾਕੀ ਕਈ ਦਰਬਾਰਾਂ 'ਤੇ ਇਹ ਰਿਵਾਜ ਹੈ ਕਿ ਜੋ ਪ੍ਰਸ਼ਾਦ ਤੁਸੀਂ ਚੜ੍ਹਾਉਂਦੇ ਹੋ, ਉਹੀ ਪ੍ਰਸ਼ਾਦ ਸੇਵਕ ਦੁਬਾਰਾ ਤੁਹਾਨੂੰ ਵਾਪਸ ਮੋੜ ਦਿੰਦੇ ਨੇ। ਕੁਝ ਜਾਂ ਇੱਕ ਅੱਧਾ ਪੀਸ ਰੱਖਦੇ ਨੇ ਅਤੇ ਕੋਲੋਂ ਹੋਰ ਜ਼ਿਆਦਾ ਪ੍ਰਸ਼ਾਦ ਪਾ ਕੇ ਡੱਬੇ ਭਰ ਕੇ ਵਾਪਸ ਮੋੜ ਦਿੰਦੇ ਨੇ ਜੀ। ਇਸ ਤਰ੍ਹਾਂ ਪ੍ਰਸ਼ਾਦ ਕਦੇ ਵੀ ਜ਼ਿਆਦਾ ਘਰ ਨੂੰ ਨਾ ਲੈ ਕੇ ਆਓ, ਉਲਟਾ ਸੰਗਤ ਵਿੱਚ ਵੰਡੋਗੇ ਤਾਂ ਉਹ ਜ਼ਿਆਦਾ ਵਧੀਆ ਕਰਮ ਹੁੰਦਾ ਹੈ ਜੀ। ਸੋ ਬਾਕੀ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਵੀ ਇੱਕ ਚੰਗਾ ਕਰਮ ਜ਼ਰੂਰ ਕਰੋ ਜੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।